ਸੰਗਤ ਜੀ, ਇਹ ਵੈਰੋਕੀ ਪਿੰਡ ਹੈ ਤੇ ਅਸੀਂ ਇੱਥੇ ਰਾਸ਼ਨ ਦੀ ਸੇਵਾ ਕਰਨ ਵਾਸਤੇ ਆਏ ਸੀ। ਇੱਥੇ ਇੱਕ ਘਰ 'ਚ ਪਹੁੰਚੇ, ਸਾਨੂੰ ਪਤਾ ਨਹੀਂ ਸੀ, ਅਸੀਂ ਤਾਂ ਵੈਸੇ ਹੀ ਦੇਖਦੇ ਦੇਖਦੇ ਆਏ ਹਾਂ ਕਿ ਸਾਨੂੰ ਬਾਹਰ ਜਿਹੜੇ ਨਾਲ ਸੇਵਾ ਵਾਲੇ ਪਿੰਡ ਦੇ ਮੁੰਡੇ ਚੱਲੇ ਸੀ, ਉਹ ਕਹਿੰਦੇ ਸੀ ਵੀ ਘਰ ਦਾ ਬੜਾ ਬੁਰਾ ਹਾਲ ਹੈ। ਤੇ ਅਸੀਂ ਇੱਥੇ ਅੰਦਰ ਆਣ ਕੇ ਦੇਖਿਆ ਤੇ ਇਹ ਤਾਂ ਕਹਾਣੀ ਆਪਣੀ ਖੁਦ ਹੀ ਬਿਆਨ ਕਰਦਾ ਪਿਆ ਸਾਰਾ। ਹੂੰ। ਇਹ ਘਰ, ਇਹ ਕਮਰਾ ਜੀ, ਇੱਕ ਕਮਰਾ ਇਹ ਆ ਤੇ ਇੱਕ ਇਹ ਆ। ਤੇ ਹਾਲਤ ਤੁਸੀਂ ਦੇਖ ਹੀ ਸਕਦੇ ਹੋ ਇਹ ਇਸ ਵੀ ਹਾਲਤ ਦੇ ਵਿੱਚ। ਇਹ ਭਾਈ ਸੁਖਵੀਰ ਸਿੰਘ ਨੇ ਜੀ, ਇਹਨਾਂ ਦੇ ਇੱਕ ਭੈਣ ਤੇ ਇੱਕ ਭਰਾ ਸ਼ਹੀਦ ਹੋਏ ਸੀ ਜੀ।
ਹਾਂਜੀ ਹਾਂ ਹਾਂਜੀ, ਮਾਤਾ ਤੇ ਬਰੈਸਟ ਵੱਜਾ ਸੀਗਾ।
ਹਾਂਜੀ, ਬਰਸਟ ਵੱਜਾ ਸੀ।
ਹਾਂਜੀ ਹਾਂਜੀ, ਉਹਨਾਂ ਦੇ ਮੂੰਹ 'ਚ ਗੋਲੀਆਂ ਲੰਘੀਆਂ ਸੀ, ਕੱਛ 'ਚ ਲੰਘੀਆਂ ਸੀਗੀਆਂ।
ਅੱਛਾ ਅੱਛਾ, ਤੇ ਤੁਹਾਡੇ ਭਰਾ ਦੇ?
ਭਰਾ ਦੇ ਬਰੈਸਟ ਮਾਰਤਾ ਸੀ ਇਹਨਾਂ ਨੇ, ਸਿਸਟਰ ਦੇ ਬਰੈਸਟ ਹੀ ਵੱਜਾ ਸੀ।
ਅੱਛਾ, ਮਤਲਬ ਧੱਕੇਸ਼ਾਹੀ ਹੋ ਗਈ ਸੀ ਕਿਤੇ?
ਧੱਕੇਸ਼ਾਹੀ ਕੀਤੀ ਸੀ ਇਹਨਾਂ ਨੇ।
ਅੱਛਾ
ਰਾਤ ਬਾਰਾਂ ਵਜੇ ਆਣ ਕੇ ਇਹਨਾਂ ਨੇ ਸੁੱਤੇ ਪਿਆਂ ਨੂੰ ਉਠਾਲ ਕੇ ਮਾਰਤਾ।
ਅੱਛਾ, ਆ ਤੁਸੀਂ ਦੱਸਦੇ ਸੀ ਤੁਸੀਂ ਫਿਰ ਕੇਸ ਵੀ ਕੀਤਾ ਸੀ ਕੋਈ ਇਹਨਾਂ ਦੇ?
ਹਾਂਜੀ। ਕੇਸ ਕੀਤਾ ਹੈ ਵਾਹਿਗੁਰੂ, ਕੇਸ ਇਹਨਾਂ ਦਾ ਕੋਈ ਪੰਦਰਾਂ ਸੋਲਾਂ ਸਾਲ ਲੜਿਆ, ਪਰ ਸਾਡਾ ਕੇਸ ਤਾਂ ਨਿਬੜਿਆ ਕੁਛ ਨਹੀਂ ਗਾ।
ਅੱਛਾ
ਇਹ ਬੀ ਐਸ ਐਫ ਲੈ ਗਏ, ਕੋਰਟ ਮਾਰਸ਼ਲ ਕਰਾਂਗੇ ਇਹਨਾਂ ਦਾ, ਤਾਂ ਉਹਨਾਂ ਕੋਰਟ ਮਾਰਸ਼ਲ ਨਹੀਂ ਕੀਤਾ, ਉਹਨਾਂ ਜਨਰਲ ਨੇ ਇਹਨਾਂ ਨੂੰ ਬਰੀ ਕਰ ਦਿੱਤਾ।
ਅੱਛਾ, ਤੇ ਤੁਸੀਂ ਤਿੰਨ ਤਿੰਨ ਸੌ ਦੋ ਦਾ ਪਰਚਾ ਕਿੱਦਾਂ ਦਵਾਇਆ ਸੀਗਾ?
ਹਾਈ ਹਾਈ ਕੋਰਟ ਦੇ ਵਿੱਚ ਤਿੰਨ ਸੌ ਦੋ ਤਿੰਨ ਸੌ ਸੱਤ ਦਾ ਪਰਚਾ ਹੋਇਆ ਸੀ ਇਹਨਾਂ 'ਤੇ ਜੀ।
ਅੱਛਾ
ਇਹਨਾਂ ਦੇ ਜਨਰਲ ਨੇ ਇਹਨਾਂ ਨੂੰ ਬਰੀ ਕਰ ਦਿੱਤਾ।
ਅੱਛਾ।
ਇੱਕ ਸਾਲ ਦੇ ਇਹਨਾਂ ਨੂੰ ਸਜ਼ਾ ਦੇ ਕੇ।
ਸੋ ਇਸ ਜਗ੍ਹਾ ਦੇ ਉੱਤੇ ਹੁਣ ਸੰਗਤ ਏਡ ਯੂਕੇ ਵੱਲੋਂ ਜੋ ਹੈ ਉਹ ਇਹਨਾਂ ਦੇ ਘਰ ਬਣਾਉਣ ਦੀ ਜਿਹੜੀ ਆ ਉਹ ਪ੍ਰਵਾਨਗੀ ਮਿਲੀ ਆ। ਸੋ ਹਾਲਤ ਆਪਾਂ ਦੇਖ ਸਕਦੇ ਹਾਂ ਕਿ ਕਿਹੜੇ ਹਾਲਾਤਾਂ ਦੇ ਵਿੱਚ ਹਮ, ਇੱਕੋ ਕਮਰੇ ਦੇ ਵਿੱਚ ਇਹ ਦੋ ਜੀ ਜਿਹੜੇ ਨੇ ਤੇ ਹਮ, ਇੱਥੋਂ ਤੱਕ ਕਿ ਕੋਈ ਜਾਲੀ ਵਾਲਾ ਦਰਵਾਜ਼ਾ ਵੀ ਨਹੀਂ ਹੈਗਾ। ਮੈਨੂੰ ਲੱਗਦਾ ਕਿ ਇੱਥੇ ਤਾਂ ਮੱਛਰ ਹੀ ਤੋੜ ਤੋੜ ਖਾ ਜਾਂਦਾ ਹੋਣਾ। ਸੋ ਇੱਥੋਂ ਦੀ ਸੇਵਾ ਸੰਗਤ ਜੀ, ਆਓ ਸਾਰੇ ਰਲ ਮਿਲ ਕੇ ਕਰੀਏ, ਇਹਨਾਂ ਪਰਿਵਾਰਾਂ ਦੇ ਨਾਲ ਖੜੀਏ ਜੀ।